ਅਸੀਂ ਪਹਿਲਾਂ ਨੋਟਿਸ ਵੀ ਇੱਥੇ ਪ੍ਰੋਵਾਈਡ ਕੀਤਾ, ਹੁਣ ਅਸੀਂ ਇੱਥੇ ਬੋਰਡ ਲਗਾ ਰਹੇ ਹਾਂ ਕਿ ਕੋਈ ਇੱਥੇ ਪਰਚੇਜ਼ ਨਾ ਕਰੇ।
ਹਾਈ ਵੋਲਟੇਜ ਤਾਰਾਂ ਦੇ ਥੱਲੇ ਕਲੋਨੀ ਘਰ ਕਿੱਦਾਂ ਬਣ ਗਏ ਸਰ ਇੱਥੇ?
ਸਰ, ਘਰ ਰਿਹਾਇਸ਼ੀ
ਪਹਿਲੇ ਨਹੀਂ ਕਾਰਪੋਰੇਸ਼ਨ ਨੇ ਧਿਆਨ ਦਿੱਤਾ?
ਜਿਹੜੀ ਚੀਜ਼ ਹੁਣ ਏਰੀਆ ਆਇਆ ਵਾ, ਹੁਣ ਨੋਟਿਸ ਆਈ ਆ ਚੀਜ਼ ਤੇ ਅਸੀਂ ਕਾਰਵਾਈ
ਨਹੀਂ।
ਮੱਚ ਗਿਆ, ਮੱਚ ਗਿਆ, ਮੱਚ ਗਿਆ। Jalandhar west ਦੇ ਵਿੱਚ ਬਿਜਲੀ ਦੀਆਂ ਤਾਰਾਂ ਦੇ ਥੱਲੇ ਹੋਈ ਕਲੋਨੀ ਤੇ ਨਗਰ ਨਿਗਮ ਦੇ ਐਕਸ਼ਨ ਤੋਂ ਬਾਅਦ ਇੱਕ ਪਾਵਰਫੁਲ ਲੀਡਰ ਮੱਚ ਗਿਆ, ਪਰ ਫੇਰ ਵੀ ਨਹੀਂ ਰੁਕੀ ਕਾਰਵਾਈ। ਇਹ ਉਹੀ ਕਲੋਨੀ ਹੈ ਜਿਸ ਨੂੰ ਰਮਨ ਅਰੋੜਾ ਦੇ ਭੇਦ ਖੋਲ੍ਹਣ ਵਾਲਾ ਏਟੀਪੀ ਕਾਰਵਾਈ ਤੋਂ ਕਤਰਾ ਰਿਹਾ ਸੀ। ਬਸ ਫੇਰ ਕੀ ਸੀ, ਇਸ ਕਲੋਨੀ ਦੀ ਵਿਜੀਲੈਂਸ ਜਾਂਚ ਸ਼ੁਰੂ ਹੋਈ ਤੇ ਇਸ ਦੇ ਨਾਲ ਨਾਲ ਨਗਰ ਨਿਗਮ ਦਾ ਐਕਸ਼ਨ ਵੀ ਸ਼ੁਰੂ ਹੋ ਗਿਆ ਤੇ ਅਜਿਹਾ ਐਕਸ਼ਨ ਹੋਇਆ ਜੋ ਲੰਬੇ ਸਮੇਂ ਬਾਅਦ ਇੱਥੇ ਲਿੱਤਾ ਗਿਆ ਹੈ। ਇਸ ਐਕਸ਼ਨ ਦੇ ਦੌਰਾਨ ਇਸ ਕਲੋਨੀ 'ਚ ਥਾਂ ਥਾਂ ਬੋਰਡ ਲੱਗ ਗਏ ਨੇ। ਇਸ ਕਲੋਨੀ 'ਚ ਪਲਾਟ ਖਰੀਦਣ ਤੇ ਵੇਚਣ ਤੇ ਪਾਬੰਦੀ ਲੱਗ ਗਈ ਹੈ, ਯਾਨੀ ਕਿ ਭਵਿੱਖ ਦੇ ਵਿੱਚ ਇਸ ਕਲੋਨੀ 'ਚ ਜੇ ਕੋਈ ਪਲਾਟ ਖਰੀਦੇਗਾ ਜਾਂ ਫਿਰ ਵੇਚੇਗਾ ਤੇ ਉਸ ਦੀ ਪੂੰਜੀ ਡੁੱਬ ਜਾਏਗੀ, ਡੁੱਬ ਜਾਏਗੀ, ਡੁੱਬ ਜਾਏਗੀ। ਹੈਰਾਨੀ ਦੀ ਗੱਲ ਹੈ, ਬਿਜਲੀ ਦੀ ਹਾਈ ਵੋਲਟੇਜ ਤਾਰਾਂ ਦੇ ਥੱਲੇ ਨਾ ਸਿਰਫ ਅਵੈਧ ਕਲੋਨੀ ਕੱਟੀ ਗਈ, ਬਲਕਿ ਉੱਥੇ ਕੋਠੀਆਂ ਵੀ ਬਣਾ ਦਿੱਤੀਆਂ ਗਈਆਂ। ਤੇ ਇਹ ਉਹੀ ਅਵੈਧ ਕਲੋਨੀ ਦੀਆਂ ਉਹੀ ਹਾਈ ਵੋਲਟੇਜ ਤਾਰਾਂ ਨੇ ਜੋ Jalandhar west ਦੇ ਸ਼ਿਵਾਜੀ ਨਗਰ ਤੋਂ ਵੀ ਲੰਘਦੀਆਂ ਨੇ ਔਰ ਕੁਝ ਦਿਨ ਪਹਿਲਾਂ ਇੱਥੇ ਇੱਕ ਮਾਸੂਮ ਦੀ ਮੌਤ ਵੀ ਹੋ ਗਈ ਸੀ ਔਰ ਉਸੇ ਤਾਰਾਂ ਦੇ ਥੱਲੇ ਲੰਘ ਰਹੀ ਇਸ ਕਲੋਨੀ ਦੇ ਵਿੱਚ ਵੀ ਪਲਾਟ ਕੱਟ ਦਿੱਤੇ ਗਏ ਤੇ ਅਵੈਧ ਕੋਠੀਆਂ ਬਣ ਗਈਆਂ। ਤੇ ਇਸ ਕਾਰਵਾਈ ਨੂੰ ਕੌਣ ਰੋਕ ਰਿਹਾ ਸੀ? ਦੱਸਿਆ ਜਾ ਰਿਹਾ ਕਿ ਏਟੀਪੀ ਸੁਖਦੇਵ ਦਾ ਇਲਾਕਾ ਪੈਂਦਾ ਸੀ ਤੇ ਉਹਨਾਂ ਨੇ ਇੱਥੇ ਕਾਰਵਾਈ ਨਹੀਂ ਸੀ ਕੀਤੀ। ਇਨ ਬਿਟਵੀਨ ਉਹਨਾਂ ਦੀ ਗ੍ਰਿਫਤਾਰੀ ਹੋ ਗਈ ਔਰ ਇਹ ਉਹੀ ਏਟੀਪੀ ਹੈ ਜਿਨ੍ਹਾਂ ਨੇ ਐਮਐਲਏ ਰਮਨ ਅਰੋੜਾ ਦੇ ਭੇਦ ਖੋਲ੍ਹੇ ਸਨ। ਪਰ ਹਾਈ ਵੋਲਟੇਜ ਤਾਰਾਂ ਦੇ ਥੱਲੇ ਇਹੋ ਜਿਹੀ ਕਲੋਨੀ ਕੱਟੀ ਗਈ, ਐਕਸ਼ਨ ਨਹੀਂ ਹੋਇਆ, ਪਰ ਹੁਣ ਸਰਕਾਰ ਐਕਸ਼ਨ ਲੈ ਰਹੀ ਹੈ। ਜਲੰਧਰ ਦੇ ਮੇਅਰ ਵਨੀਤ ਧੀਰ ਨੇ ਇੱਕ ਕਮਾਲ ਦਾ ਐਕਸ਼ਨ ਲਿੱਤਾ ਹੈ। ਉਹਨਾਂ ਨੇ ਪੂਰੀ ਕਲੋਨੀ 'ਚ ਬੋਰਡ ਲਵਾ ਦਿੱਤੇ ਨੇ ਕਾਰਪੋਰੇਸ਼ਨ ਵੱਲੋਂ, ਤਾਂ ਕਿ ਇੱਥੇ ਹੁਣ ਕੋਈ ਵੀ ਅਵੈਧ ਪਲਾਟਾਂ ਦੀ ਖਰੀਦ ਫਰੋਖਤ ਨਾ ਕਰ ਸਕੇ। ਸੋ ਇਸ ਦਾ ਮਤਲਬ ਹੈ ਜੇ ਇਸ ਕਲੋਨੀ 'ਚ ਪਲਾਟ ਲਿੱਤਾ ਤੇ ਫਿਰ ਤੁਹਾਡੀ ਪੂੰਜੀ ਡੁੱਬ ਸਕਦੀ ਹੈ। ਔਰ ਇਹ ਕਲੋਨੀ ਸ਼ੇਰ ਸਿੰਘ ਕਲੋਨੀ ਦੇ ਨਾਲ ਲੱਗਦੀ ਹੈ, ਜੋ ਕਿ ਗਾਖਲਾ ਰੋਡ ਵੱਲ ਜਾਂਦੀ ਹੈ। ਇਸ ਤੋਂ ਇਲਾਵਾ ਵੀ ਕਈ ਅਵੈਧ ਕਲੋਨੀਆਂ ਦੇ ਵਿੱਚ ਅਜਿਹੇ ਬੋਰਡ ਜਿਹੜੇ ਨੇ ਉਹ ਮੇਅਰ ਦੇ ਹੁਕਮਾਂ ਤੋਂ ਬਾਅਦ ਲਵਾ ਦਿੱਤੇ ਗਏ ਨੇ। ਯਾਨੀ ਕਿ ਕੁੱਲ ਮਿਲਾ ਕੇ ਹੁਣ ਅਵੈਧ ਕਲੋਨੀਆਂ 'ਚ ਪਲਾਟ ਖਰੀਦਣ ਵਾਲਿਆਂ ਦੇ ਉੱਤੇ ਕਾਰਵਾਈ ਹੋ ਸਕਦੀ ਹੈ ਔਰ ਉਹਨਾਂ ਦੀ ਪੂੰਜੀ ਵੀ ਡੋਬ ਸਕਦੀ ਹੈ। ਸੋ ਇਸ ਕਲੋਨੀ 'ਚ ਜੇਕਰ ਕਿਸੇ ਨੇ ਕੋਈ ਪਲਾਟ ਖਰੀਦਿਆ ਏ ਤਾਂ ਫਿਰ ਸੋਚ ਸਮਝ ਕੇ ਇਸ ਦਾ ਸੌਦਾ ਕਰੋ, ਨਹੀਂ ਤੇ ਤੁਹਾਡੇ ਪੈਸੇ ਜਿਹੜੇ ਨੇ ਉਹ ਫਸ ਸਕਦੇ ਨੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੀ ਰਜਿਸਟਰੀ ਦੇ ਉੱਤੇ ਵੀ ਰੋਕ ਲਾਉਣ ਦੀ ਤਿਆਰੀ ਚੱਲ ਰਹੀ ਹੈ। ਯਾਨੀ ਕਿ ਜੇਕਰ ਤੁਸੀਂ ਬਿਆਨਾ ਕਰ ਚੁੱਕੇ ਹੋ ਤੇ ਹੋ ਸਕਦਾ ਤੁਹਾਡੇ ਪਲਾਟ ਦੀ ਰਜਿਸਟਰੀ ਨਾ ਹੋਵੇ, ਕਿਉਂਕਿ ਸਰਕਾਰ ਇਸ ਰਜਿਸਟਰੀ ਦੇ ਉੱਤੇ ਵੀ ਰੋਕ ਲਾਉਣ ਦੀ ਤਿਆਰੀ ਜਿਹੜੀ ਹੈ ਕਰ ਰਹੀ ਹੈ, ਕਿਉਂਕਿ ਹਾਈ ਵੋਲਟੇਜ ਤਾਰਾਂ ਦੇ ਥੱਲੇ ਅਵੈਧ ਕਲੋਨੀ ਕੱਟ ਕੇ ਕਲੋਨਾਈਜ਼ਰ ਤਾਂ ਪੈਸੇ ਕਮਾ ਲੇਗਾ, ਪਰ ਕਿਸੇ ਦੀ ਜ਼ਿੰਦਗੀ ਵਾਪਸ ਨਹੀਂ ਆਣੀ। ਇਸ ਕਰਕੇ ਇਹ ਵੱਡਾ ਐਕਸ਼ਨ ਲਿਆ ਜਾ ਰਿਹਾ ਔਰ ਇਸ ਦੇ ਨਾਲ ਨਾਲ ਹੋਰ ਕਲੋਨੀਆਂ ਦੇ ਉੱਤੇ ਵੀ ਐਕਸ਼ਨ ਲਿੱਤਾ ਗਿਆ। ਇਹੋ ਜਿਹੇ ਬੋਰਡ ਜਿਹੜੇ ਨੇ Jalandhar west 'ਚ ਲਾ ਦਿੱਤੇ ਗਏ ਨੇ।
ਇਸ ਕਾਰਵਾਈ ਤੋਂ ਬਾਅਦ Jalandhar west ਦੇ ਪੂਰਵ ਐਮਐਲਏ ਸ਼ੀਤਲ ਅੰਗੁਰਾਲ ਨੇ ਵੀ ਲਾਈਵ ਹੋ ਕੇ ਇਸ ਗੱਲ ਦਾ ਦਾਅਵਾ ਕੀਤਾ ਹੈ ਕਿ ਇੱਕ ਲੀਡਰ ਦਾ ਪੁੱਤਰ ਇਸ ਕਾਰਵਾਈ ਤੋਂ ਬਹੁਤ ਜ਼ਿਆਦਾ ਮਚਿਆ ਹੋਇਆ। ਹੁਣ ਉਹਨਾਂ ਦਾ ਦਾਅਵਾ ਕਿੰਨਾ ਸਹੀ ਹੈ, ਕਿੰਨਾ ਗਲਤ, ਇਸ ਬਾਰੇ ਅਸੀਂ ਤਾਂ ਕੁਝ ਨਹੀਂ ਕਹਿੰਦੇ, ਪਰ ਕੁੱਲ ਮਿਲਾ ਕੇ ਉਹਨਾਂ ਨੇ ਫੇਸਬੁੱਕ ਦੇ ਉੱਤੇ ਆ ਕੇ ਖੁੱਲ੍ਹ ਕੇ ਰੱਖੀ ਆਪਣੀ ਗੱਲ। ਸੋ ਕੀ ਕੁਝ ਕਹਿ ਗਏ ਨੇ ਸ਼ੀਤਲ ਅੰਗੁਰਾਲ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ।
ਦੋਸਤੋ, ਅੱਜ 25 ਤਰੀਕ ਨੂੰ ਕਰੀਬ 2 ਘੰਟੇ ਪਹਿਲੇ, 2-2.5 ਘੰਟੇ ਪਹਿਲੇ Jalandhar west ਦੇ ਵਿੱਚ ਕਈ ਕਲੋਨੀਆਂ ਦੇ ਉੱਤੇ ਨਜਾਇਜ਼ ਜਿਹੜੇ ਲੋਕਾਂ ਨੇ ਕਲੋਨੀਆਂ ਕੱਟੀਆਂ, ਜਿਹੜੇ ਲੋਕ ਨਜਾਇਜ਼ ਸਰਕਾਰ ਦਾ ਰੈਵਨਿਊ ਖਾ ਰਹੇ ਆ, ਉਹਨਾਂ ਦੇ ਉੱਤੇ ਕਾਰਵਾਈ ਹੋਈ ਹੈ। ਕਈਆਂ ਨੂੰ ਨੋਟਿਸ ਲਗਾਏ ਗਏ ਆ, ਕਈਆਂ ਨੂੰ ਜਗ੍ਹਾ ਨੂੰ ਜਾ ਕੇ ਕਲੋਨੀਆਂ ਦੇ ਵਿੱਚ ਹੋਰਡਿੰਗ ਲਗਾਏ ਗਏ ਆ ਕਿ ਇਹ ਨਜਾਇਜ਼ ਕਲੋਨੀ ਦੇ ਵਿੱਚ ਕੋਈ ਪਲਾਟ ਨਾ ਲਵੇ, ਕੋਈ ਮਕਾਨ ਨਾ ਲਵੇ। ਪਰ ਦੋਸਤੋ, ਮੈਂ ਰਾਤ ਨੂੰ ਲਾਈਵ ਹੋ ਕੇ ਕਿਉਂ ਤੁਹਾਨੂੰ ਦੱਸ ਰਿਹਾ, ਮੈਂ ਕੱਲ੍ਹ ਵੀ ਲਾਈਵ ਹੋ ਕੇ ਆ ਸਕਦਾ ਸੀ। ਜੋ ਮੈਂ ਕਹਿੰਦਾ ਸੀ, ਮੈਂ ਬਾਰ-ਬਾਰ ਕਹਿੰਦਾ ਸੀ, ਜਲੰਧਰ ਔਰ ਪੰਜਾਬ ਦੇ ਲੋਕਾਂ ਨੂੰ, ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਸੀ ਕਿ ਮੇਰੇ ਹਲਕੇ ਜਿਹੜੀ ਕਰਪਸ਼ਨ ਹੈ, ਉਹ ਇਸ ਇਲਾਕੇ ਦਾ ਮੰਤਰੀ, ਮੰਤਰੀ ਪੁੱਤਰ ਕਰ ਰਿਹਾ। ਮੈਂ ਉਹਦੇ ਐਵੀਡੈਂਸ ਦੇਣ ਦੇ ਲਈ ਆਇਆ ਕਿ ਜਿੱਦਾਂ ਹੀ Jalandhar west ਦੇ ਵਿੱਚ ਅੱਜ ਦੋ ਕਲੋਨੀਆਂ ਦੇ ਉੱਤੇ ਕੱਲ੍ਹ ਦੀ ਕਾਰਵਾਈ ਕੀਤੀ ਗਈ ਹੈ, ਇੱਕ ਸ਼ੇਰ ਸਿੰਘ ਕਲੋਨੀ ਪੁਲ ਦੇ ਉੱਤੇ, ਜਿਹਦੇ ਵਿੱਚ ਨੋਟਿਸ ਵੀ ਕੱਢੇ ਗਏ ਆ, ਉਹਨੂੰ ਹੋਰਡਿੰਗ ਵੀ ਲਗਾਏ ਗਏ ਉੱਥੇ, 15-20 ਹੋਰਡਿੰਗ ਲਗਾਏ ਗਏ ਅਲੱਗ-ਅਲੱਗ ਡੈਕੋਰੇਸ਼ਨ ਦੇ ਉੱਤੇ। ਮੈਂ ਤੁਹਾਨੂੰ ਫੋਟੋ ਸਾਰੀ ਦੱਸ ਦਿੰਦਾ ਕਿੱਥੇ ਕਿੱਥੇ ਲੱਗੇ ਆ। ਇਦਾਂ ਹੀ ਕਾਲਾ ਸਿੰਘਾ ਰੋਡ ਤੇ ਚੋਪੜਾ ਕਲੋਨੀ ਦੇ ਆਪੋਜ਼ਿਟ ਇੱਕ ਕਲੋਨੀ ਕੱਟੀ ਜਾ ਰਹੀ ਹੈ, ਉਹਦੇ ਜਿਹੜੇ ਆਰਡਰ ਉਹਨਾਂ ਨੇ ਕੱਢੇ ਆ, ਉਹਨਾਂ ਨੂੰ ਨੋਟਿਸ ਕੱਢੇ ਆ ਦੁਬਾਰਾ। ਉਹਨਾਂ ਤੋਂ ਇਲਾਵਾ ਕੁਝ ਕਾਲਾ ਸਿੰਘਾ ਰੋਡ ਦੇ ਉੱਤੇ ਜਿਹੜੇ ਨਜਾਇਜ਼ ਨੋਟਿਸਾਂ ਦੇ ਉੱਤੇ ਜਿਹੜੀ ਪਹਿਲੇ ਸੀਲ ਜਿਹੜੀਆਂ ਕੋਠੀਆਂ ਹੋਈਆਂ ਸੀ, ਉਹਨਾਂ ਦੀਆਂ ਦੁਬਾਰਾ ਉੱਥੇ ਹੋਰ ਤਿੰਨ ਗੁਣਾ ਕੋਠੀਆਂ ਬਣ ਚੁੱਕੀਆਂ। ਉਹਨਾਂ ਦਾ ਰੈਵਨਿਊ ਜਿਹੜਾ ਗਵਰਨਮੈਂਟ ਦੇ ਜਿਹੜੇ ਖਾਤੇ 'ਚ ਨਹੀਂ ਆਇਆ। ਪਰ ਉਹ ਸੀਲਾਂ ਖੁੱਲ੍ਹੀਆਂ ਕਿੱਦਾਂ, ਬੰਦ ਕਿੰਨੇ ਕਰਾਈਆਂ, ਇਹ ਸਾਰਾ ਜਿਹੜਾ ਖੇਲ ਹੈ, ਇਹ ਮੰਤਰੀ ਪੁੱਤਰ ਦਾ। ਮੰਤਰੀ ਪੁੱਤਰ ਦਾ ਜਿਹੜਾ ਤਮਾਸ਼ਾ ਦੇਖੋ ਦੋਸਤੋ, ਕੀ ਲੱਗਿਆ ਕਿ ਜਦੋਂ ਸ਼ੇਰ ਸਿੰਘ ਕਲੋਨੀ ਦੇ ਵਿੱਚ ਹੋਰਡਿੰਗ ਲਗਾ ਕੇ ਕਾਰਪੋਰੇਸ਼ਨ ਲਗਾ ਕੇ ਗਈ ਕਿ ਨਜਾਇਜ਼ ਕਲੋਨੀ ਹੈ, ਇਹ ਨਜਾਇਜ਼ ਜਿਹੜੀਆਂ ਇਹ ਕਲੋਨੀਆਂ ਲੋਕ ਪਲਾਟ ਲੈ ਰਹੇ, ਉਹਨਾਂ ਨੂੰ ਉਹਨਾਂ ਨੇ ਇੱਕ ਵਾਰਨਿੰਗ ਦੇਣ ਦੇ ਲਈ ਹੋਰਡਿੰਗ ਲਗਾਏ ਆ। ਮੰਤਰੀ ਪੁੱਤਰ ਦਾ ਜਲੰਧਰ ਦੇ ਅਫਸਰਾਂ ਨੂੰ ਫੋਨ ਜਾ ਰਿਹਾ ਕਿ ਹੋਰਡਿੰਗ ਉਤਾਰੇ ਜਾਣ। ਇਹ ਮੈਨੂੰ ਉਹਨਾਂ ਨੇ ਉਹਨਾਂ ਦਾ ਸ਼ੋਰਟ ਸਕਰੀਨ ਭੇਜਿਆ, ਜਿਹੜੇ ਅਫਸਰ ਨੂੰ ਉਹਨਾਂ ਨੇ ਫੋਨ ਕੀਤਾ। ਮੰਤਰੀ ਪੁੱਤਰ ਜਿਹੜੇ Jalandhar west ਨੂੰ, ਅਗਰ ਉਹਨਾਂ ਦੀ ਕਰਪਸ਼ਨ ਦੇ ਵਿੱਚ ਇਨਵੋਲਵਮੈਂਟ ਨਹੀਂ ਹੈ, ਉਹ ਕਿੱਦਾਂ ਫੋਨ ਕਰ ਰਹੇ ਆ? ਅਗਰ ਉਹ ਕਲੋਨੀ ਦੇ ਕਾਗਜ਼ ਡਾਕੂਮੈਂਟ ਸਹੀ ਹੈ, ਕਲੋਨੀ ਦੇ ਉਹਨਾਂ ਨੇ ਡਿਵੈਲਪਮੈਂਟ ਚਾਰਜ ਜਮ੍ਹਾਂ ਕਰਵਾਏ ਹੈ, ਤੇ ਫਿਰ ਤੇ ਤੁਹਾਨੂੰ ਫੋਨ ਕਰਨ ਦੀ ਜ਼ਰੂਰਤ ਹੀ ਨਹੀਂ ਹੈ।
ਤੁਸੀਂ ਸੁਣ ਲਿਆ, ਇੱਕ ਵਾਰ ਫਿਰ ਸ਼ੀਤਲ ਅੰਗੁਰਾਲ ਨੇ ਇੱਕ ਮੰਤਰੀ ਦੇ ਪੁੱਤਰ ਦੇ ਉੱਤੇ ਨਿਸ਼ਾਨਾ ਸਾਧਿਆ। ਹਾਲਾਂਕਿ ਮੰਤਰੀ ਪੁੱਤਰ ਦਾ ਪੱਖ ਹਜੇ ਸਾਹਮਣੇ ਨਹੀਂ ਆਇਆ। ਜੇਕਰ ਉਹਨਾਂ ਦਾ ਪੱਖ ਆਏਗਾ ਤੇ ਉਹ ਵੀ ਪ੍ਰਮੁੱਖਤਾ ਨਾਲ ਦਿਖਾਵਾਂਗੇ, ਪਰ ਫਿਲਹਾਲ ਤਾਂ ਸ਼ੀਤਲ ਅੰਗੁਰਾਲ ਨੇ ਇੱਕ ਵਾਰ ਫਿਰ ਸਿਆਸੀ ਤੌਰ ਤੇ ਵੀ ਵਿਰੋਧੀਆਂ ਦੇ ਉੱਤੇ ਨਿਸ਼ਾਨਾ ਲਾਤਾ। ਉਹਨਾਂ ਦਾਅਵੇ ਕਿੰਨੇ ਸਹੀ ਹੈ, ਕਿੰਨੇ ਗਲਤ, ਇਹ ਤਾਂ ਉਹ ਜਾਣਨ, ਪਰ ਫਿਲਹਾਲ ਉਹਨਾਂ ਨੇ ਓਪਨ ਪਲੇਟਫਾਰਮ ਦੇ ਉੱਤੇ ਇਹ ਉਂਗਲ ਚੱਕ ਦਿੱਤੀ ਹੈ। Bureau report, DAINIKMAIL PUNJABI TV, Jalandhar.